ਆਪਣੇ ਸਰੀਰ ਨੂੰ ਫਿਜ਼ੀਕਲੀ ਫਿਟਨੈਸ ਰੱਖਣ ਵਾਸਤੇ ਸਾਨੂੰ ਆਰਮੀ ਦੀ ਟ੍ਰੇਨਿੰਗ ਤੇ ਉਹ ਆਦਮੀ ਦਾ ਖੁਦ ਦਾ ਫਰਜ਼ ਬਣਦਾ ਵੀ ਆਪਣੇ ਸਰੀਰ ਨੂੰ ਫਿੱਟ ਰੱਖਣਾ।
ਜੀ। ਜੀ।
ਤੀਹ ਕੁ ਸਾਲ ਦਾ ਬੱਚਾ ਲਿਆਓ, ਜਿਹੜਾ ਮਾੜਾ ਮੋਟਾ ਤੁਰਦਾ ਹੋਵੇ ਜਾਂ ਹੋਰ ਕਰਦਾ ਹੋਵੇ, ਉਹ ਸਾਡੇ ਬਰਾਬਰ ਉਹ ਦੌੜ ਵੀ ਨਹੀਂ ਸਕਦਾ, ਤੁਰ ਵੀ ਨਹੀਂ ਸਕਦਾ, ਸਾਨੂੰ ਸਾਹ ਵੀ ਨਹੀਂ ਚੜੂਗਾ।
ਹੂੰ ਹਾਂ
ਜਦੋਂ ਅਸੀਂ ਸਰੀਰ ਦਾ ਪਸੀਨਾ ਕੱਢ ਲਿਆ, ਇਹਦਾ ਮਤਲਬ ਅੰਦਰ ਕੋਈ ਉਸ ਬੰਦੇ ਦੇ ਬਿਮਾਰੀ ਨਹੀਂ ਰਹੂਗੀ।
ਜੀ, ਨਹੀਂ,
ਸਵੇਰੇ ਉੱਠਣ ਤੇ ਸਾਡੇ ਤਰ੍ਹਾਂ ਐਕਸਰਸਾਈਜ਼ ਕਰਨ। ਇਹਨਾਂ ਦਾ ਨਸ਼ ਦੋ ਹੀ ਨਸ਼ੇ ਹੋਣੇ ਚਾਹੀਦੇ ਆ, ਇੱਕ ਤਾਂ ਨਸ਼ਾ ਪਰਮਾਤਮਾ ਦਾ, ਦੂਜਾ ਨਸ਼ਾ ਐਕਸਰਸਾਈਜ਼ ਦਾ।
ਕਿਸੇ ਨੂੰ ਸਰਵਾਈਕਲ ਦੀ ਪ੍ਰੋਬਲਮ ਹੈ, ਕਿਸੇ ਦੀ ਬੈਕ ਪੇਨ ਹੁੰਦੀ ਹੈ।
ਹਾਂ।
ਸੋ ਇਹ ਤਾਂ ਹੀ ਹੈ ਕਿਉਂਕਿ ਯੂਥ ਦੀ ਫਿਜ਼ੀਕਲ ਐਕਟੀਵਿਟੀ ਤਾਂ ਜ਼ੀਰੋ ਹੈ, ਨਾ ਮਾਤਰ ਹੈ।
ਦੋਸਤੋ, ਤੁਸੀਂ ਦੇਖ ਰਹੇ ਹੋ amazing TV. ਸੋ ਗੱਲਬਾਤ ਕਰਦੇ ਹਾਂ ਲੁਧਿਆਣੇ ਦੀ। ਲੁਧਿਆਣੇ ਦੇ ਵਿੱਚ ਲਗਾਤਾਰ ਲਗਾਤਾਰ ਨਸ਼ਾ ਨਸ਼ਾ ਵਿਕ ਰਿਹਾ, ਨਸ਼ਾ ਚੱਲ ਰਿਹਾ, ਨਸ਼ਾ ਨਸ਼ੇ ਦੀ ਪੂਰਤੀ ਹਰੇਕ ਨੂੰ ਚੱਲੀ ਹੋਈ ਹੈ। ਤੇ ਗੱਲਬਾਤ ਕਰਾਂਗੇ ਅਸੀਂ ਅਮੇਜ਼ਿੰਗ ਟੀਵੀ ਦੇ ਉੱਤੇ ਕਿ ਨਸ਼ਾ ਕਰਨਾ ਤੇ ਨਸ਼ਾ ਕਿਹਦਾ ਕਰੋ। ਸਾਡੇ ਵਿੱਚ ਸਾਡੇ ਅੰਕਲ ਜੀ ਹੈਗੇ ਨੇ, ਉਹ ਐਕਸਰਸਾਈਜ਼ ਕਰਦੇ ਹੈਗੇ ਨੇ ਤੇ ਆਪਾਂ ਗੱਲਬਾਤ ਕਰਦੇ ਹਾਂ ਕਿੱਦਾਂ ਦੇਖਦੇ ਹਾਂ ਕਿ ਨਸ਼ਾ ਛੱਡੋ ਤੇ ਕੋਹੜ ਕੱਢੋ, ਤੇ ਗੱਲਬਾਤ ਕਰਦੇ ਹਾਂ ਕਿ ਨਸ਼ਾ ਕਿਹਦਾ ਕਰਨਾ ਚਾਹੀਦਾ। ਅੰਕਲ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਮੈਂ ਮੈਂ ਸਰਦਾਰ ਬਲਦੇਵ ਸਿੰਘ ਜੀ, ਆਰਮੀ ਰਿਟਾਇਰਮੈਂਟ।
ਅੰਕਲ ਕੀ ਨਾਮ ਆ ਤੁਹਾਡਾ? ਜੀ। ਤੇ ਅੰਕਲ ਜੀ ਤੁਸੀਂ ਇਹ ਐਕਸਰਸਾਈਜ਼ ਕਰਦੇ ਆ ਰਹੇ ਹੋ, ਕਿੰਨੀ ਦੇਰ ਤੋਂ ਕਰਦੇ ਆ ਰਹੇ ਹੋ?
ਮੈਨੂੰ ਪੰਤਾਲੀ ਸਾਲ ਹੋ ਗਏ ਆਰਮੀ ਚੋਂ ਪੈਨਸ਼ਨ ਆਏ ਨੂੰ।
ਜੀ।
ਅਸੀਂ ਲਗਾਤਾਰ ਡੇਲੀ ਇਹ ਕਰਨੀ ਕਰਨੇ ਹੁੰਦੇ ਆ, ਕਿਉਂਕਿ ਆਪਣੇ ਸਰੀਰ ਨੂੰ ਫਿਜ਼ੀਕਲੀ ਫਿਟਨੈਸ ਰੱਖਣ ਵਾਸਤੇ ਸਾਨੂੰ ਆਰਮੀ ਦੀ ਟ੍ਰੇਨਿੰਗ ਤੇ ਉਹ ਆਦਮੀ ਦਾ ਖੁਦ ਦਾ ਫਰਜ਼ ਬਣਦਾ ਵੀ ਆਪਣੇ ਸਰੀਰ ਨੂੰ ਫਿੱਟ ਰੱਖਣਾ।
ਜੀ। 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 ਜੀ।
ਉਹ ਅੱਜ ਵੀ ਅਸੀਂ ਆਪਣੇ ਸਰੀਰ ਨੂੰ ਫਿੱਟ ਰੱਖਿਆ ਹੋਇਆ ਬਿਲਕੁਲ।
ਜੀ ਜੀ। ਆਪਣਾ ਅੰਕਲ ਇੱਕ ਗੱਲ ਦੱਸੋ, ਜਿਵੇਂ ਤੁਸੀਂ ਐਕਸਰਸਾਈਜ਼ ਕਰਦੇ ਹੋ ਤੇ ਐਕਸਰਸਾਈਜ਼ ਕਰਦੇ ਕਰਦੇ ਤੇ ਤੁਹਾਨੂੰ ਸਾਹ ਤਾਂ ਨਹੀਂ ਚੜਦਾ ਤੁਹਾਨੂੰ?
ਮੈਨੂੰ ਕਹਿ ਇਹ ਆ ਵੀ ਕੋਈ ਤੀਹ ਕੁ ਸਾਲ ਦਾ ਬੱਚਾ ਲਿਆਓ, ਜਿਹੜਾ ਮਾੜਾ ਮੋਟਾ ਤੁਰਦਾ ਹੋਵੇ ਜਾਂ ਹੋਰ ਕਰਦਾ ਹੋਵੇ, ਉਹ ਸਾਡੇ ਬਰਾਬਰ ਉਹ ਦੌੜ ਵੀ ਨਹੀਂ ਸਕਦਾ, ਤੁਰ ਵੀ ਨਹੀਂ ਸਕਦਾ, ਸਾਨੂੰ ਸਾਹ ਵੀ ਨਹੀਂ ਚੜੂਗਾ, ਹੋਰ ਨਹੀਂ ਕੁਛ ਨਹੀਂ ਹੁੰਦਾ, ਸਾਨੂੰ ਕੋਈ ਬਿਮਾਰੀ ਨਹੀਂ ਹੈ।
ਹੂੰ ਜੀ। ਉਹ ਸੋ ਦੇਖ ਸਕਦੇ ਹੋ ਕਿ ਅੰਕਲ ਜੀ ਦਾ ਕਹਿਣਾ ਹੈਗਾ ਕਿ ਮੇਰੇ ਸਾਹਮਣੇ ਤੁਸੀਂ ਤੀਹ ਸਾਲ ਦਾ ਤੁਸੀਂ ਬੱਚਾ ਲਿਓ ਤੇ ਮੈਂ ਉਹਦੇ ਨਾਲੋਂ ਵੱਧ ਕਰਕੇ ਦਿਖਾਵਾਂਗਾ। ਤੇ ਆਪਾਂ ਹੋਰ ਵੀ ਜਾਣਕਾਰੀ ਲੈਂਦੇ ਆ। ਅੱਛਾ ਅੰਕਲ, ਜਿਵੇਂ ਤੁਸੀਂ ਆਪਣਾ ਐਕਸਰਸਾਈਜ਼ ਕਰਦੇ ਹੋ, ਤੁਸੀਂ ਜਿਵੇਂ ਤੁਸੀਂ ਐਕਸਰਸਾਈਜ਼ ਕਰਦੇ ਹੋ ਤੇ ਐਕਸਰਸਾਈਜ਼ ਕਰਦੇ ਕਰਦੇ ਜਿਵੇਂ ਤੁਸੀਂ ਹੈ ਨੱਠਦੇ ਹੋ, ਦੌੜ ਲਗਾਉਂਦੇ ਹੋ, ਤੇ ਇਦਾਂ ਦੀ ਕੋਈ ਪ੍ਰੋਬਲਮ ਕੋਈ
ਉਹ ਕੋਈ ਕਦੇ ਪ੍ਰੋਬਲਮ ਹੀ ਨਹੀਂ ਹੋਈ ਜੀ। ਉਹ ਸਮਾਂ ਜੇ ਮਾੜੀ ਮੋਟੀ ਸਰੀਰ 'ਚ ਹੁੰਦੀ ਸੀ, ਉਹ ਸਮਾਂ ਉਹ ਖਤਮ ਹੋ ਗਈ, ਉਹ ਦੂਰ ਹੋ ਜਾਂਦੀ ਆ, ਕੋਈ ਬਿਮਾਰੀ ਅੰਦਰ ਰਹੂਗੀ ਹੀ ਨਹੀਂ।
ਕੋਈ ਦੂਰ ਹੋ ਗਈ ਹਨਾ? ਤੇ ਤੇ ਕੋਈ ਬਿਮਾਰੀ ਕੋਈ ਵਗੈਰਾ?
ਜਦੋਂ ਅਸੀਂ ਸਰੀਰ ਦਾ ਪਸੀਨਾ ਕੱਢ ਲਿਆ, ਇਹਦਾ ਮਤਲਬ ਅੰਦਰ ਕੋਈ ਉਸ ਬੰਦੇ ਦੇ ਬਿਮਾਰੀ ਨਹੀਂ ਰਹੂਗੀ।
ਹਾਂ ਜੀ, ਨਹੀਂ ਰਹੂਗੀ, ਨਹੀਂ ਰਹੂਗੀ।
ਜਿਹੜਾ ਬੰਦਾ ਡੇਲੀ ਪਸੀਨਾ ਨਹੀਂ ਲੈਂਦਾ, ਕਿਉਂਕਿ ਮੈਨੂੰ ਜਨਵਰੀ ਦੇ ਵਿੱਚ ਕਿੰਨੀ ਹੁੰਦੀ ਆ ਠੰਡ, ਕਿੰਨੀ ਹੁੰਦੀ ਆ, ਮੈਨੂੰ ਫਿਰ ਵੀ ਉੱਥੇ ਪਸੀਨਾ ਆ ਜਾਂਦਾ ਜੀ।
ਹੂੰ ਹਾਂ, ਆਂਦਾ ਵਾ।
ਪਸੀਨਾ ਲੈਣਾ ਹੀ ਲੈਣਾ ਜੀ, ਚਾਹੇ ਕੁਛ ਵੀ ਹੋ ਜਾਏ ਜੀ।
ਹਾਂ ਹਾਂਜੀ ਹਾਂਜੀ। ਤੇ ਅੰਕਲ ਇੱਕ ਗੱਲ ਹੋਰ ਮੈਂ ਤੁਹਾਨੂੰ ਆਪਣੇ ਚੈਨਲ ਤੇ ਪੁੱਛੂੰਗਾ, ਕਿੱਦਾਂ ਦੇਖਦੇ ਹੈਗੇ ਆ ਕਿ ਜਿਵੇਂ ਹੁਣ ਤੁਸੀਂ ਐਕਸਰਸਾਈਜ਼ ਕਰਦੇ ਹੈਗੇ ਆ, ਜਿਹੜਾ ਅੱਜ ਅੱਜ ਦਾ ਜਿਹੜਾ ਯੂਥ ਹੈਗਾ ਨਸ਼ੇ ਦੀ ਦਲਦਲ 'ਚ ਫਸਿਆ ਹੋਇਆ, ਤੇ ਉਹਨਾਂ ਯੂਥ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਉਹ ਜੋ ਉਸ ਨੂੰ ਅਸੀਂ ਇਹੀ ਕਹਿੰਦੇ ਆ ਬਈ ਸਾਡੇ ਬੁੱਢਿਆਂ ਵੱਲ ਦੇਖੋ, ਅੱਸੀ ਸਾਲ ਦੀ ਉਮਰ ਆ, ਫਰਜ਼ ਕੀਤਾ ਤੁਸੀਂ ਸਾਡੇ ਵੱਲ ਤਾਂ ਦੇ ਦੇਖੋ, ਅਸੀਂ ਦੌੜ ਵੀ ਲੈਂਦੇ ਹਾਂ, ਡੰਡ ਵੀ ਕੱਢ ਲੈਂਦੇ ਹਾਂ, ਹੋਰ ਵੀ ਐਕਸਰਸਾਈਜ਼ਾਂ ਜਿਹੜੀ ਮਰਜ਼ੀ ਕਰਾ ਲਓ।
ਹੂੰ ਹੂੰ
ਸਰੀਰ ਦੇ ਵਿੱਚ ਕੋਈ ਨੁਕਸ ਵੀ ਆ, ਕੋਈ ਸਰਵਾਈਕਲ ਆ, ਕੋਈ ਹੋਰ ਆ, ਸਾਰੇ ਠੀਕ ਵੀ ਕਰ ਦਈਦੇ ਨੇ, ਸਭ ਕੁਝ ਕਰਦੇ ਆ ਅਸੀਂ।
ਹਾਂ,
ਕੋਈ ਕਿਸੇ ਨੂੰ ਕੋਈ ਬਿਮਾਰੀ ਨਹੀਂ ਹੋਊ, ਕੋਈ ਕੁਛ ਨਹੀਂ ਹੋਊ।
ਤੇ ਤੇ ਤੁਸੀਂ ਹੈ ਮੇਰੇ ਔਨ ਕੈਮਰੇ ਵਿੱਚ ਤੁਸੀਂ ਮਾੜੀ ਜਿਹੀ ਐਕਸਰਸਾਈਜ਼ ਕਰਕੇ ਦਿਖਾਓਗੇ? ਜਿਹੜੇ ਤੁਸੀਂ ਦਿਖਾ ਸਕਦੇ ਹੋ? ਤੁਸੀਂ ਤੁਸੀਂ ਮਾੜੀ ਜਿਹੀ ਐਕਸਰਸਾਈਜ਼ ਕਰਕੇ ਦਿਖਾ ਸਕਦੇ ਹੋ ਥੋੜੀ ਜੀ?
ਹਾਂਜੀ, ਹਾਂ ਹਾਂ, ਐਕਸਰਸਾਈਜ਼।
ਹਾਂ, ਦਿਖਾਓ ਜਰਾ, ਕਰਕੇ ਦਿਖਾਓ ਜਰਾ। ਹਾਂ, ਕਰਕੇ ਦਿਖਾਓ ਜਿਹੜਾ ਜਿਹੜੀ ਕੰਨਾਂ ਦੇ ਵਿੱਚ ਜਾਂ ਨੱਕ ਦੇ ਵਿੱਚ ਕੋਈ।
ਅੱਛਾ ਅੱਛਾ ਅੱਛਾ
ਆ ਵੀ ਕਰ ਲਾ ਆ ਜਿਹੜੀ।
ਅੱਛਾ ਅੱਛਾ, ਇਹ ਤਾਂ ਇਹ ਤਾਂ ਹੈਗੀ ਆ ਤੁਹਾਡੇ ਕੋਲ।
ਹਾਂਜੀ ਹਾਂਜੀ, ਹਾਂ, ਤੁਸੀਂ ਉਹ ਜਿਹੜੀ ਕੰਨ ਵਾਲੀ ਜਾਂ ਨੱਕ ਵਾਲੀ।
ਇਹ ਦੇਖੋ, ਨਾਲ ਮੈਂ ਬੋਲੂ, ਆਹ ਦੇਖੋ, ਇਹ ਉਂਗਲੀਆਂ ਪੁੱਠੀਆਂ ਘੁਮਾਓ, ਸਿੱਧੀਆਂ ਘੁਮਾਓ, ਕਮ ਸੇ ਕਮ ਵੀਹ ਵਾਰ, ਤੀਹ ਵਾਰ, ਪੰਜਾਹ ਵਾਰ।
ਹਾਂਜੀ, ਹਾਂ ਹਾਂ
ਅਸੀਂ ਤਾਂ ਸੌ ਸੌ ਵਾਰ ਵੀ ਘੁਮਾ ਲਈਦੀਆਂ ਨੇ। ਪਹਿਲਾਂ ਮੈਨੂੰ ਸੁਣਾਈ ਘੱਟ ਦਿੰਦਾ ਸੀ, ਹੁਣ ਥੋੜ੍ਹਾ ਥੋੜ੍ਹਾ ਮੈਨੂੰ ਸੁਣਨ ਲੱਗ ਗਿਆ, ਬਿਲਕੁਲ ਬੰਦ ਹੋ ਗਿਆ ਸੀ।
ਹਾਂ
ਇਹਨਾਂ ਪੁੱਠੀਆਂ ਘੁਮਾਓ, ਸਿੱਧੀਆਂ ਘੁਮਾਓ, ਪੁੱਠੀਆਂ ਘੁਮਾਓ, ਸਿੱਧੀਆਂ ਘੁਮਾਓ।
ਹਾਂ, ਉਹ ਦੇਖ ਸਕਦੇ ਹੋ ਕਿ ਇਹਨਾਂ ਦਾ ਕਹਿਣਾ ਹੈਗਾ ਵੈ ਕਿ ਕੰਨ ਦੇ ਵਿੱਚ ਉਂਗਲਾਂ ਨੂੰ ਸਿੱਧੀਆਂ ਘੁਮਾਓ, ਪੁੱਠੀਆਂ ਘੁਮਾਓ ਤੇ ਹਰੇਕ ਬਿਮਾਰੀ ਦੂਰ ਹੋ ਜਾਂਦੀ। ਆਪਾਂ ਹੋਰ ਵੀ ਆਪਾਂ ਜਾਣਕਾਰੀ ਲੈਂਦੇ ਹਾਂ। ਅੱਛਾ ਜੀ, ਫੇਰ ਜੀ?
ਅੱਛਾ, ਫਿਰ ਉਹ ਤੋਂ ਬਾਅਦ ਦੇ ਵਿੱਚ ਇਹ ਆ ਵੀ ਜਿਵੇਂ ਸਾਨੂੰ ਇਹ ਆਪਾਂ ਨੱਕ ਨੂੰ ਬੰਦ ਕਰਕੇ ਇੱਥੇ ਹਵਾ ਭਰਦੇ ਹਾਂ, ਉਹਨੂੰ ਭਰ ਕੇ ਉਦੋਂ ਬਾਅਦ ਦੇ ਵਿੱਚ ਫਿਰ ਸਾਡੀਆਂ ਅੱਖਾਂ ਵੀ ਠੀਕ ਹੋ ਜਾਣਗੀਆਂ, ਇਹ ਵੀ ਠੀਕ ਹੋ ਜਾਊਗਾ।
ਹੂੰ ਹੂੰ
ਇਹ ਦੇਖੋ,
ਹਾਂ, ਉਹ ਦੇਖ ਸਕਦੇ ਹੋ ਕਿ ਕੈਮਰਾ ਪਰਸਨ ਕੋਲ ਜਰਾ ਨਜ਼ਦੀਕ ਕਰਕੇ ਜਰਾ ਦਿਖਾਇਆ ਜਾਵੇ ਕਿ ਕਿਵੇਂ ਬਾਪੂ ਜੀ ਆਪਣੇ ਸਾਹ ਨੂੰ ਰੋਕ ਕੇ ਕਿਵੇਂ ਕਰਦੇ ਆ। ਕਿ ਇਹਨਾਂ ਦਾ ਕਹਿਣਾ ਕਿ ਜਦੋਂ ਆਪਾਂ ਮੂੰਹ ਨੂੰ ਬੰਦ, ਨੱਕ ਨੂੰ ਬੰਦ ਕਰਕੇ ਤੇ ਆਪਾਂ ਇਹ ਜਿਹੜੀ ਚੀਜ਼ ਦਿਖਾਉਂਦੇ ਆ, ਤੇ ਦੇਖ ਸਕਦੇ ਹੋ ਕਿ ਆਪਣੇ ਮੂੰਹ ਦੇ ਵਿੱਚ ਹਵਾ ਭਰੀ ਹੋਈ ਹੈ ਤੇ ਇਹ ਵੀ ਬਿਮਾਰੀ ਦੂਰ ਹੋ ਜਾਂਦੀ। ਆਪਾਂ ਹੋਰ ਵੀ ਆਪਾਂ ਜਾਣਕਾਰੀ ਲੈਂਦੇ ਆ। ਦੇਖ ਸਕਦੇ ਤਸਵੀਰਾਂ ਤੁਹਾਨੂੰ ਬਿਲਕੁਲ ਅਮੇਜ਼ਿੰਗ ਤੇ ਦਿਖਾ ਰਹੇ ਆ ਕਿ ਅੱਸੀ ਸਾਲ ਦੇ ਜਿਹੜੇ ਬਜ਼ੁਰਗ ਹੈਗੇ ਨੇ ਤੇ ਐਕਸਰਸਾਈਜ਼ ਕਰਦੇ, ਯੋਗਾ ਕਰਦੇ ਹੋਏ ਨਜ਼ਰ ਆ ਰਹੇ ਆ। ਤੇ ਦੇਖ ਸਕਦੇ ਹੋ ਕਿ ਤਕਰੀਬਨ ਤੀਹ ਸੈਕਿੰਡ ਹੋ ਚੁੱਕੇ ਹੋਏ ਆ ਤੇ ਪੂਰੀ ਐਕਸਰਸਾਈਜ਼ ਸਾਹਮਣੇ ਕਰ ਰਹੇ ਆ, ਮੂੰਹ ਫੁਲਾ ਕੇ, ਨੱਕ ਨੂੰ ਬੰਦ ਕਰਕੇ। ਔਰ ਦੇਖ ਸਕਦੇ ਤਸਵੀਰਾਂ ਤੁਹਾਨੂੰ ਬਿਲਕੁਲ ਅਮੇਜ਼ਿੰਗ ਤੇ ਦਿਖਾਉਂਦੇ ਪਏ ਹੈਗੇ ਆ ਕਿ ਹਾਂ ਬਾਪੂ ਜੀ, ਕਿੱਦਾਂ ਤੁਸੀਂ ਹੁਣ, ਹਾਂ, ਕਿੱਦਾਂ ਦੇਖਦੇ ਹੋ
ਇਹ ਇਹਦੇ ਨਾਲ ਸਾਡੇ ਨੱਕ ਨੂੰ, ਇਹਨੂੰ ਆਪਣੇ ਅੱਖਾਂ ਨੂੰ, ਫਿਰ ਇਹ ਫਿਰ ਇਹ।
ਜੀ? ਹਾਂ
ਅੱਛਾ, ਅੱਖਾਂ ਵਾਸਤੇ ਇਹ ਆ ਵੀ ਤੁਸੀਂ ਇਹਨੂੰ ਪੰਦਰਾਂ ਵੀਹ ਵਾਰ ਮੂੰਹ ਬੰਦ ਕਰਕੇ ਇਹਨੂੰ ਪੰਦਰਾਂ ਵੀਹ ਵਾਰ ਇੱਦਾਂ ਮੂੰਹ ਬੰਦ ਕਰ ਲਓ, ਫਿਰ ਇਹਨਾਂ ਨੂੰ ਦੱਬ ਕੇ ਦੱਬੋ, ਇਹਨਾਂ ਨੂੰ ਅੱਖਾਂ ਨੂੰ ਦੱਬ।
ਹੂੰ ਹਾਂ ਹਾਂ, ਕਿ ਦੇਖ ਸਕਦੇ ਹੋ ਕਿ ਬਾਪੂ ਦਾ ਕਹਿਣਾ ਕਿ ਮੂੰਹ ਮੂੰਹ ਫੁਲਾ ਕੇ, ਨੱਕ ਬੰਦ ਕਰਕੇ ਤੇ ਉਸ ਤੋਂ ਬਾਅਦ ਤਕਰੀਬਨ ਦੋ ਚਾਰ ਸੈਕਿੰਡ ਆਪਣੀਆਂ ਅੱਖਾਂ ਬੰਦ ਕਰੋ। ਦੇਖ ਸਕਦੇ ਹੋ ਕਿ ਅੱਖਾਂ ਕਿੱਦਾਂ ਬੰਦ ਹੋ ਰਹੀਆਂ ਨੇ, ਬੰਦ ਹੋ ਰਹੀਆਂ ਨੇ, ਚੱਲਦੀਆਂ ਪਈਆਂ ਨੇ।
ਇਹ ਐਕਸਰਸਾਈਜ਼ ਕਰਨ ਨਾਲ ਕਦੇ ਵੀ ਅੱਖਾਂ ਦਾ ਆਪਰੇਸ਼ਨ ਕਰਾਉਣਾ ਨਹੀਂ ਪਊਗਾ। ਮੈਂ ਅੱਜ ਤੱਕ ਆਪਰੇਸ਼ਨ ਨਹੀਂ ਕਰਾਇਆ ਕੋਈ ਵੀ
ਵਾਹ ਜੀ ਵਾਹ। ਦੇਖ ਸਕਦੇ ਹੋ ਕਿ ਅੰਕਲ ਜੀ ਦਾ ਕਹਿਣਾ ਹੈਗਾ ਵੈ ਕਿ ਜਿਹੜੀ ਇਹ ਚੀਜ਼ ਮੈਂ ਕਰਕੇ ਦਿਖਾਈ ਹੈ, ਇਹ ਚੀਜ਼ ਕਰਕੇ ਅਗਰ ਦਿਖਾਵਾਂਗੇ ਤੇ ਅੱਖਾਂ ਦਾ ਆਪਰੇਸ਼ਨ ਕਦੀ ਵੀ ਨਹੀਂ ਹੋਏਗਾ। ਇਹ ਬੜੀ ਇਹਨਾਂ ਦੀ ਜੱਜਮੈਂਟ। ਅੰਕਲ ਜੀ, ਇਹ ਪੂਰੀ ਇਹ ਤੁਹਾਡਾ ਆਪਣਾ ਤਜਰਬਾ ਇਸ ਚੀਜ਼ ਦਾ ਜਿਹੜੀ ਤੁਸੀਂ ਗੱਲ ਕਹੀ ਅੱਖਾਂ ਨੂੰ ਲੈ ਕੇ?
ਤਜਰਬਾ ਇਹ, ਕਿਉਂਕਿ ਜੀ ਅਸੀਂ ਇੱਥੇ ਨਾ ਯੋਗਾ ਇਹਦੇ 'ਤੇ ਮੋਬਾਈਲਾਂ 'ਤੇ ਆਉਂਦਾ, ਉਹਦੇ ਵਿੱਚ ਐਕਸਰਸਾਈਜ਼ਾਂ ਆਉਂਦੀਆਂ ਨੇ, ਉਹਦੇ ਵਿੱਚੋਂ ਅਸੀਂ ਆਪਣਾ ਅਰਕ ਕੱਢੀਦਾ, ਕਿਉਂਕਿ ਸਾਡੀ ਫੌਜ ਦੀ ਵੀ ਟ੍ਰੇਨਿੰਗ ਹੈਗੀ ਆ।
ਹਾਂ ਹਾਂ ਹਾਂ
ਹੁਣ ਦੀ ਟ੍ਰੇਨਿੰਗ ਦੇ ਵਿੱਚ ਔਰ ਪਹਿਲਾਂ ਦੀ ਟ੍ਰੇਨਿੰਗ ਦੇ ਵਿੱਚ ਬੜਾ ਅੰਤਰ ਆ ਗਿਆ।
ਜੀ
ਅਤੇ ਕਿਉਂਕਿ ਯੋਗਾ ਦੇ ਵਿੱਚ ਅਸੀਂ ਗੋਡਿਆਂ ਦੀਆਂ, ਲੱਤਾਂ ਦੀਆਂ, ਬਾਹਾਂ ਦੀਆਂ, ਸਰਵਾਈਕਲ ਦੀਆਂ ਸਾਰੀਆਂ ਐਕਸਰਸਾਈਜ਼ਾਂ ਕੱਢ ਲਈਦੀਆਂ ਨੇ ਵੀ ਕਿਹੜੀ ਫਾਇਦਾ ਦਿੰਦੀ ਆ, ਕਿਹੜੀ ਨਹੀਂ, ਔਰ ਉਹ ਕਰਕੇ ਦੇਖੀ ਦੀਆਂ ਨੇ ਵੀ ਕਿਹੜੀ ਅਸੀਂ ਕਰ ਸਕਦੇ ਹਾਂ ਔਰ ਕਿਹਦਾ ਫਾਇਦਾ ਹੁੰਦਾ ਜੀ।
ਹਾਂ ਹਾਂ ਜੀ, ਕਰ ਸਕਦੇ ਆ, ਕਿਹਦਾ ਫਾਇਦਾ ਹੁੰਦਾ। ਔਰ ਬੜਾ ਅੱਛਾ ਇਹਨਾਂ ਨੇ ਮੈਸੇਜ ਦਿੱਤਾ। ਮੈਂ ਤਾਂ ਇਹ ਕਹੂੰਗਾ ਕਿ ਅੱਜ ਦੇ ਜਿਹੜਾ ਯੂਥ ਹੈਗਾ ਨਸ਼ੇ ਦੀ ਦਲਦਲ 'ਤੇ ਫਸਿਆ ਹੋਇਆ ਵਾ, ਤੇ ਨਸ਼ਾ ਛੱਡੋ, ਕੋਹੜ ਕੱਢੋ ਤੇ ਇਹਦਾ ਇਹਨਾਂ ਵਰਗੇ ਬਣੋ ਜਿਹੜੇ ਆਪਣੇ ਅੱਸੀ ਪਚਾਸੀ ਸਾਲ ਦੇ ਬਜ਼ੁਰਗ ਹੋ ਚੁੱਕੇ ਹੋਏ ਨੇ। ਤੇ ਇਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਮੇਰੇ ਸਾਹਮਣੇ ਤੀਹ ਸਾਲ ਦਾ ਬੱਚਾ ਆ ਜਾਵੇ ਤੇ ਉਹ ਪਿੱਛੇ ਹਟ ਜਾਏਗਾ, ਲੇਕਿਨ ਮੈਂ ਪਿੱਛੇ ਨਹੀਂ ਹਟਾਂਗਾ। ਬਿਲਕੁਲ ਸਹੀ ਤਸਵੀਰਾਂ ਇਹਨਾਂ ਨੇ ਗੱਲ ਕੀਤੀ ਹੈਗੀ ਆ। ਤੇ ਆਪਣੇ ਨਾਲ ਹੋਰ ਵੀ ਆਪਣੇ ਬਾਪੂ ਜੀ ਹੈਗੇ, ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਪੂ ਜੀ, ਕਿੱਦਾਂ ਦੇਖਦੇ ਹੋ ਕਿ ਐਕਸਰਸਾਈਜ਼ ਕਰ ਰਹੇ ਹੋ ਤੁਸੀਂ? ਬੜਾ ਅੱਛਾ ਲੱਗਿਆ, ਬੜਾ ਚੰਗਾ ਲੱਗਿਆ। ਕਿੰਨੀ ਉਮਰ ਆ ਤੁਹਾਡੀ?
ਪੈਂਹਠ।
ਪੈਂਹਠ। ਦੇਖ ਸਕਦੇ ਹੋ ਕਿ ਇਹਨਾਂ ਦੀ ਉਮਰ ਪੈਂਹਠ ਹੈਗੀ ਹੈ। ਪਹਿਲਾਂ ਤੁਹਾਨੂੰ ਉਹ ਦਿਖਾਇਆ ਸੀ ਅੱਸੀ ਪਚਾਸੀ ਸਾਲ ਦੇ ਜਿਹੜੇ ਬਜ਼ੁਰਗ, ਇਹਨਾਂ ਦੀ ਉਮਰ ਪੈਂਹਠ ਹੈਗੀ ਹੈ। ਤੇ ਪੂਰੀ ਜਾਣਕਾਰੀ ਇਹਨਾਂ ਕੋਲ ਵੀ ਲੈਂਦੇ ਆ। ਬਾਪੂ ਜੀ, ਕਿੱਦਾਂ ਦੇਖਦੇ ਹੋ ਕਿ ਪੈਂਹਠ ਤੁਹਾਡੀ ਏਜ ਹੈਗੀ ਹੈ ਤੇ ਤੁਸੀਂ ਐਕਸਰਸਾਈਜ਼ ਕਰਦੇ ਹੈਗੇ ਹੋ, ਤੇ ਅੱਜ ਦੇ ਯੂਥ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਅੱਜ ਦੇ ਯੂਥ ਨੂੰ ਕਹਿਣਾ ਕਿ ਕਮ ਸੇ ਕਮ ਜਿੱਦਾਂ ਕਿ ਇੱਕ ਅੱਸੀ ਸਾਲ ਦੇ ਬਜ਼ੁਰਗ ਨੇ ਆਪਣਾ ਇੰਨਾ ਕੁਝ ਦਿਖਾਇਆ ਹੈ, ਪੈਂਹਠ ਸਾਲ ਦਾ ਮੈਂ ਮੈਂ ਆਪਣਾ ਤਜਰਬਾ ਕਰ ਰਿਹਾ, ਦਿਖਾ ਰਿਹਾ ਹਾਂ।
ਜੀ।
ਤੇ ਇਸ ਕਰਕੇ ਜਿਹੜਾ ਨਵਾਂ ਯੂਥ ਆ, ਉਹ ਸਵੇਰੇ ਉੱਠਣ ਤੇ ਸਾਡੇ ਤਰ੍ਹਾਂ ਐਕਸਰਸਾਈਜ਼ ਕਰਨ। ਇਹਨਾਂ ਦਾ ਨਸ਼ ਦੋ ਹੀ ਨਸ਼ੇ ਹੋਣੇ ਚਾਹੀਦੇ ਆ, ਇੱਕ ਤਾਂ ਨਸ਼ਾ ਪਰਮਾਤਮਾ ਦਾ, ਦੂਜਾ ਨਸ਼ਾ ਐਕਸਰਸਾਈਜ਼ ਦਾ, ਤਾਂ ਕਿ ਸਰੀਰ, ਹੈਲਥ is wealth, ਸਰੀਰ ਠੀਕ ਹੈ ਤਾਂ ਸਾਰਾ ਕੁਝ ਠੀਕ ਹੈ, ਅਦਰਵਾਈਜ਼ ਤਾਂ ਸਭ ਬੇਕਾਰ ਹੀ ਹੈ।
ਵਾਹ ਜੀ ਵਾਹ, ਵਾਹ ਜੀ ਜੀ। ਔਰ ਦੇਖ ਸਕਦੇ ਹੋ ਕਿ ਇਹਨਾਂ ਨੇ ਬੜਾ ਅੱਛਾ ਮੈਸੇਜ ਦਿੱਤਾ ਅੱਜ ਦੇ ਯੂਥ ਨੂੰ ਕਿ ਇਹਨਾਂ ਦਾ ਕਹਿਣਾ ਕਿ ਹੈਲਥ is wealth, ਔਰ ਜੇਕਰ ਸਾਡੀ ਹੈਲਥ ਸਾਡੀ ਠੀਕ ਹੋ ਗਈ, ਆਪਣੇ ਹੈਲਥ ਨਾਲ ਸਾਡੀ ਵੈਲਥ ਵੀ ਆਪਣੇ ਆਪ ਠੀਕ ਹੋਏਗੀ। ਔਰ ਹੋਰ ਵੀ ਆਪਾਂ ਜਾਣਕਾਰੀ ਲੈਂਦੇ ਹਾਂ। ਬਾਪੂ ਕਿੱਦਾਂ ਦੇਖਦੇ ਹੋ, ਜਿਵੇਂ ਤੁਸੀਂ ਐਕਸਰਸਾਈਜ਼ ਕਰਦੇ ਹੋ, ਤੁਹਾਨੂੰ ਕੋਈ ਸਾਹ ਚੜ੍ਹਦਾ ਹੋਵੇ ਜਾਂ ਕੋਈ ਬਿਮਾਰੀ ਵਗੈਰਾ ਹੋਵੇ?
ਨਹੀਂ ਨਹੀਂ, ਸਭ ਕੁਝ ਠੀਕ ਹੈ। ਸਵੇਰੇ ਸ਼ਾਮ ਐਕਸਰਸਾਈਜ਼ ਕਰੀ ਦੀ ਹੈ, ਕੋਈ ਬਿਮਾਰੀ ਨਹੀਂ ਹਾਲੇ ਤੱਕ, ਕਿਰਪਾ ਮਾਲਕ ਦੀ।
ਜੀ
ਤਾਂ ਸ਼ਾਇਦ ਇਸੇ ਕਰਕੇ ਹੀ ਬਚੇ ਹੋਏ ਆ, ਨਹੀਂ ਤਾਂ ਅੱਜ ਕੱਲ੍ਹ ਦੀ ਉਮਰ 'ਚ ਕਿੱਥੇ ਬੰਦੇ ਕੋਲ ਤੁਰਿਆ ਜਾਂਦਾ ਹੈ।
ਜੀ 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 ਜੀ,
ਇਸ ਕਰਕੇ ਅਸੀਂ ਤਾਂ ਇਹੀ ਯੁਵਾ ਨੂੰ ਕਹਿੰਦੇ ਆ ਬਈ ਇਹ ਮੋਬਾਈਲ ਛੱਡੋ ਤੇ ਆਪਣਾ ਸਵੇਰੇ ਉੱਠੋ, ਭਾਵੇਂ ਇੱਕ ਘੰਟਾ ਆਪਦੇ ਸਰੀਰ ਲਈ ਕੱਢੋ, ਬਸ, ਜ਼ਿਆਦਾ ਨਹੀਂ। ਚੌਵੀ ਘੰਟਾ 'ਚ ਇੱਕ ਘੰਟਾ ਕੋਈ ਜ਼ਿਆਦਾ ਨਹੀਂ ਹੈ।
ਵਾਹ ਜੀ ਵਾਹ
ਜੇ ਇਹ ਆਪਾਂ ਕੱਢ ਸਕਣੇ ਆ ਤਾਂ ਆਪਾਂ ਲੌਂਗ ਲਾਈਫ ਜੀ ਸਕਣੇ ਆ।
ਜੀ। ਔਰ ਦੇਖ ਸਕਦੇ ਹੋ ਕਿ ਇਹਨਾਂ ਦਾ ਕਹਿਣਾ ਹੈਗਾ ਕਿ ਆਪਣਾ ਮੋਬਾਈਲ ਛੱਡੋ ਤੇ ਆਪਣੇ ਐਕਸਰਸਾਈਜ਼ ਵੱਲ ਧਿਆਨ ਦਿਵੋ, ਮੋਬਾਈਲਾਂ ਦੇ ਵਿੱਚ ਕੁਛ ਨਹੀਂ ਹੈਗਾ ਵੈ। ਤੇ ਬਾਪੂ ਜੀ, ਇੱਕ ਗੱਲ ਮੈਂ ਲਾਸਟ ਇੱਕ ਤੁਹਾਡੇ ਕੋਲ ਹੋਰ ਪੁੱਛੂੰਗਾ, ਜਿਵੇਂ ਅੱਜ ਦੇ ਜਿਹੜੇ ਬੱਚੇ ਮੋਬਾਈਲਾਂ ਦੇ ਵਿੱਚ ਲੱਗ ਜਾਂਦੇ ਹੈਗੇ ਨੇ ਤੇ ਮਾਂ ਪਿਓ ਦਾ ਕਹਿਣਾ ਨਹੀਂ ਮੰਨਦੇ ਹੈਗੇ, ਤੇ ਕੀ ਕਹਿਣਾ ਚਾਹੋਗੇ ਉਹਦੇ ਵਾਸਤੇ?
ਅਸੀਂ ਕਹਿਣਾ ਵੀ ਮਾਂ ਪਿਓ ਦੀ ਮੰਨੋ, ਉਹਨਾਂ ਨੇ ਆਪਦਾ ਤਜਰਬਾ ਕੱਢ ਕੇ ਤੁਹਾਨੂੰ ਰੋਕਦੇ ਆ।
ਜੀ
ਜੇ ਆਪਾਂ ਮੋਬਾਈਲ ਜ਼ਿਆਦਾ ਦੇਖਣੇ, ਅੱਖਾਂ ਕਿੰਨੀਆਂ ਵੀਕ ਪੈ ਜਾਂਦੀਆਂ ਨੇ, ਸਾਰਾ ਦਿਨ ਸੁਸਤੀ 'ਚ ਰਹੇਗਾ ਬੰਦਾ, ਦਿਮਾਗ ਤੇ ਇੰਨਾ ਲੋਡ ਪੈਂਦਾ ਤੂੰ ਪੁੱਛੋ ਕੁਛ ਨਾ।
ਜੀ ਜੀ ਜੀ
ਇਸ ਕਰਕੇ ਜੇ ਤੁਸੀਂ ਸਵੇਰੇ ਮਾਰਨਿੰਗ ਵਾਕ ਕਰੋਗੇ, ਤੁਸੀਂ ਤਾਜ਼ੀ ਹਵਾ ਲਓਗੇ, ਤੁਹਾਡਾ ਦਿਲ ਆਪੇ ਆਟੋਮੈਟਿਕ ਨਹੀਂ ਕਰਨਾ ਵੀ ਅਸੀਂ ਇਹ ਚੀਜ਼ ਦੇਖੀਏ, ਤਾਂ ਕਿ ਤੁਹਾਡਾ ਇਹ ਪ੍ਰੋਗਰਾਮ ਬਣਾ ਡੇਲੀ ਵੇਜ ਬਣਿਆ ਰਹੇ।
ਜੀ ਜੀ,
ਸਿਰਫ ਪੰਜ ਚਾਰ ਦਿਨ ਦੀ ਗੱਲ ਹੁੰਦੀ ਹੈ ਤੇ ਸ਼ਡਿਊਲ ਬਣਾਉਣ ਦੀ।
ਵਾਹ ਜੀ ਵਾਹ ਜੀ।
ਇੱਕ ਦਿਨ ਦੋ ਦਿਨ ਔਖਾ ਹੋਵੇਗਾ ਉੱਠਣਾ ਸਵੇਰੇ, ਬਾਕੀ ਤੇ ਸ਼ਡਿਊਲ ਬਣ ਜਾਏਗਾ, ਤੁਸੀਂ ਆਟੋਮੈਟਿਕ ਨੀਂਦ ਖੁੱਲ ਜਾਣੀ ਕਰਨੀ ਹੈ ਤੇ ਤੁਸੀਂ ਕਹਿਣਾ ਇਹੀ ਜਾਣਾ ਨਾ ਵੀ ਤੁਸੀਂ ਜਾਓਗੇ, ਤੁਸੀਂ ਕਹਿਣਾ ਨਹੀਂ, ਸਰੀਰ ਨੇ ਕਹਿਣਾ ਚੱਲ ਮੈਂ ਜਾਣਾ ਚਾਹਣਾ ਵਾ।
ਜੀ। ਜੀ, ਜਾਣਾ ਹੀ ਜਾਣਾ ਵਾ।
ਹਾਂ, ਇਸ ਕਰਕੇ ਮੀਂਹ ਆਏ, ਹਨੇਰੀ ਆਏ, ਕੋਸ਼ਿਸ਼ ਕਰੋ ਵੀ ਘਰੋਂ ਨਿਕਲੋ ਬਾਹਰ।
ਹਾਂ,
ਨਹੀਂ ਵੀ ਕੁਛ ਕਰਨਾ ਤਾਂ ਅੱਧਾ ਘੰਟਾ ਉੱਦਾਂ ਹੀ ਘੁੰਮ ਕੇ ਆ ਜਾਓ, ਗੱਪਾਂ ਮਾਰ ਕੇ ਆ ਜਾਓ ਪਾਰਕ 'ਚ, ਗਰਾਊਂਡ 'ਚ, ਕਿਤੇ ਵੀ, ਬਹੁਤ ਵਧੀਆ ਰਹਿੰਦਾ ਹੈ।
ਵਾਹ ਜੀ ਵਾਹ। ਹਾਂ ਹਾਂ,
ਇਹ ਸਾਡਾ ਕੱਢਿਆ ਤਜਰਬਾ ਹੈ।
ਵਾਹ ਜੀ ਵਾਹ, ਬੜਾ ਅੱਛਾ ਮੈਸੇਜ ਦਿੱਤਾ ਵਾ ਤੇ ਇਹਨਾਂ ਦਾ ਜਿਹੜਾ ਤਜਰਬਾ ਹੈਗਾ ਬਹੁਤ ਵਧੀਆ ਤਜਰਬਾ ਇਹਨਾਂ ਦਾ ਲੱਗਿਆ। ਪਹਿਲਾਂ ਤੁਹਾਨੂੰ ਅੱਸੀ ਸਾਲ ਦੇ ਬਜ਼ੁਰਗ ਨਾਲ ਤੁਹਾਨੂੰ ਮਿਲਵਾਇਆ, ਫਿਰ ਤੁਹਾਨੂੰ ਪੈਂਹਠ ਦੀ ਉਮਰ, ਤੇ ਹੁਣ ਤੁਹਾਨੂੰ ਅਸੀਂ ਮਿਲਾਵਾਂਗੇ ਜਿਹੜਾ ਅੱਜ ਦਾ ਯੂਥ ਹੈਗਾ ਵਾ, ਆਪਾਂ ਇਹਨਾਂ ਦੀ ਰਾਏ ਲੈਂਦੇ ਆ, ਇਹਨਾਂ ਦਾ ਕੀ ਕਹਿਣਾ ਹੈਗਾ ਵਾ ਤੇ ਕੀ ਕਹਿੰਦੇ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਜੀ, ਮੇਰਾ ਨਾਂ ਤੁਸ਼ਾਰ ਧੀਮਾਨ।
ਤੁਸ਼ਾਰ ਜੀ, ਕਿਵੇਂ ਦੇਖਦੇ ਹੋ ਕਿ ਅੱਜ ਅੱਸੀ ਪਚਾਸੀ ਸਾਲ ਦੇ ਬਜ਼ੁਰਗ ਪੈਂਹਠ ਦੇ ਏਜ ਦੇ ਵਿੱਚ ਉਸ ਐਕਸਰਸਾਈਜ਼ ਕਰਦੇ ਆ ਰਹੇ ਆ? ਅੱਜ ਦੇ ਯੂਥ ਨੂੰ ਕੀ ਕਹਿਣਾ ਚਾਹੋਗੇ ਜਿਹੜਾ ਯੂਥ ਨਸ਼ੇ ਦੀ ਦਲਦਲ 'ਚ ਫਸਿਆ ਹੋਇਆ ਤੇ ਉਸ ਤੋਂ ਬਾਅਦ ਜਿਹੜਾ ਆਪਣਾ ਮੋਬਾਈਲਾਂ ਵਿੱਚ ਵੜੇ ਹੋਏ ਨੇ?
ਸੋ ਇਹਨਾਂ ਨੂੰ ਦੇਖ ਕੇ ਨਾ ਇੱਕ ਮੋਟੀਵੇਸ਼ਨ ਮਿਲਦੀ ਹੈ ਬੰਦੇ ਨੂੰ।
ਜੀ।
ਜੇ ਅਸੀਂ ਬੋਲੀਏ, ਜਦੋਂ ਮੈਂ ਇੱਥੋਂ ਦੀ ਹੈ ਨਾ ਜਾਂਦਾ ਹੁੰਦਾ ਸੀ, ਅੱਜ ਤੋਂ ਮੈਨੂੰ ਦੋ ਸਾਲ ਹੋਏ ਇੱਥੇ ਸ਼ਿਫਟ ਹੋਏ ਨੂੰ।
ਹਾਂ ਹਾਂ ਜੀ,
ਜਦੋਂ ਮੈਂ ਜਾਂਦਾ ਹੁੰਦਾ ਸੀ ਨਾ, ਜਿੱਦਾਂ ਐਕਟਿਵਾ 'ਤੇ ਜਾਣਾ, ਨੇੜੇ ਵੀ ਜਾਣਾ ਤਾਂ ਵੀ ਐਕਟਿਵਾ ਵਗੈਰਾ ਅਸੀਂ ਯੂਜ਼ ਕਰਨਾ, ਮਤਲਬ ਫਿਜ਼ੀਕਲ ਐਕਟੀਵਿਟੀ ਤਾਂ ਅੱਜ ਦੇ ਯੂਥ ਦੇ ਵਿੱਚ ਬਿਲਕੁਲ ਹੈ ਹੀ ਨਹੀਂ।
ਹੈ ਹੀ ਨਹੀਂ ਹੈ। ਹਾਂ
ਜੇ ਥੋੜ੍ਹਾ ਜਿਹਾ ਦੂਜੀ ਗਲੀ 'ਚ ਵੀ ਜਾਣਾ ਨਾ, ਐਕਟਿਵਾ ਦੇ ਦਿਓ, ਬੁਲਟ ਦੇ ਦਿਓ ਵੀ ਹਾਂ ਮਾਰੋ ਕਿੱਕ ਅਤੇ ਜਾਓ।
ਹਾਂ ਹਾਂ
ਬਟ ਇਹਨਾਂ ਨੂੰ ਦੇਖ ਕੇ ਸਾਨੂੰ ਪਤਾ ਲੱਗਦਾ ਵੀ ਹਾਂ, ਜੇ ਅੱਜ ਦੀ ਡੇਟ ਦੇ ਵਿੱਚ ਇੱਦਾਂ ਦੇ ਸਾਡੇ ਵੱਡੇ ਨੇ, ਸਾਡਾ ਜੇ ਅਸੀਂ ਆਪਣੇ ਆਪ ਨੂੰ ਦੇਖੀਏ ਨਾ, ਜੇ ਅਸੀਂ ਇਹਨਾਂ ਦੀ ਏਜ ਦੇ ਵਿੱਚ ਆਊਗੇ, ਸਾਡੇ ਕੋਲ ਚੱਲਿਆ ਵੀ ਨਹੀਂ ਜਾਣਾ, ਗੋਡਿਆਂ ਦੇ ਆਪਰੇਸ਼ਨ ਕਰਾਉਣੇ ਪੈ ਜਾਣੇ ਆ।
ਹਾਂ, ਚੱਲਿਆ ਵੀ ਨਹੀਂ ਜਾਊਗਾ। ਹਾਂ
ਹੋਰ ਅਸੀਂ ਇਹਨਾਂ ਨੂੰ ਤਾਂ ਛੱਡੋ, ਅੱਜ ਦੇ ਜੋ ਸਾਡਾ ਯੂਥ ਹੈ, ਕਿਸੇ ਨੂੰ ਸਰਵਾਈਕਲ ਦੀ ਪ੍ਰੋਬਲਮ ਹੈ, ਕਿਸੇ ਦੀ ਬੈਕ ਪੇਨ ਹੁੰਦੀ ਹੈ।
ਹਾਂ ਹਾਂ
ਸੋ ਇਹ ਤਾਂ ਹੀ ਹੈ ਕਿਉਂਕਿ ਯੂਥ ਦੀ ਫਿਜ਼ੀਕਲ ਐਕਟੀਵਿਟੀ ਤਾਂ ਜ਼ੀਰੋ ਹੈ, ਨਾ ਮਾਤਰ ਹੈ।
ਜੀ
ਉਹਨੇ ਪੂਰਾ ਦਿਨ ਆਪਣੇ ਘਰੇ ਲੰਬਾ ਪਿਆ ਰਹਿਣਾ, ਫੋਨ ਚਲਾਈ ਜਾਣਾ, ਝੂਠੇ ਇਨਫਲੂਐਂਸ ਦੇ ਵਿੱਚ ਆਇਆ ਹੋਇਆ, ਸੋਸ਼ਲ ਮੀਡੀਆ ਦੇ ਜੰਜਾਲ ਦੇ ਵਿੱਚ ਉਹ ਫਸਿਆ ਹੋਇਆ।
ਜੀ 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 ਜੀ
ਸੋ ਇਹ ਬਹੁਤ ਵੱਡੀ ਪ੍ਰੋਬਲਮ ਹੈ ਜੋ ਅੱਜ ਦਾ ਸਾਡਾ ਯੂਥ ਫੇਸ ਕਰ ਰਿਹਾ।
ਜੀ।
ਨਸ਼ਾ ਤਾਂ ਚਲੋ ਹੈ, ਨਸ਼ੇ ਨਾਲੋਂ ਜ਼ਿਆਦਾ ਪ੍ਰੋਬਲਮ ਜੋ ਹੈ ਮੋਬਾਈਲ ਦੀ ਹੈ। ਕਿਉਂ?
ਮੋਬਾਈਲ ਦੀ, ਹਾਂ
ਇੱਕ ਤਾਂ ਚਲੋ ਉਹਨਾਂ ਨੇ ਦੱਸਿਆ ਆਈਸਾਈਟ ਸਾਡੀ ਵੀਕ ਹੁੰਦੀ, ਬਟ ਇਹ ਸਾਡੇ ਮੈਂਟਲੀ ਲੈਵਲ ਨੂੰ ਵੀ ਕਿੰਨਾ ਹਾਰਮ ਕਰਦਾ ਸਾਨੂੰ ਪਤਾ ਨਹੀਂ। ਸਾਨੂੰ ਡਿਪਰੈਸ਼ਨ ਹੁੰਦਾ, ਡਿਮੈਂਸ਼ੀਆ ਹੋ ਸਕਦਾ, ਅਲਜ਼ਾਈਮਰ ਵਰਗੀ ਪ੍ਰੋਬਲਮਸ ਹੁੰਦੀ ਹੈ।
ਹਾਂ ਹਾਂ ਹਾਂ
ਅੱਜ ਦਾ ਯੂਥ ਫਿਰ ਕੀ ਕਰਦਾ ਵੀ ਗੇਮ ਦੇ ਪਿੱਛੇ ਹਾਰ ਗਿਆ, ਆਪਾਂ ਦੇਖਦੇ ਆ ਵੀ ਚਲੋ ਆਪਣੇ ਮਾਂ ਨੂੰ ਮਾਰਤਾ, ਪਿਓ ਨੂੰ ਮਾਰਤਾ, ਕਿਉਂ ਵੀ ਉਹਨਾਂ ਨੇ ਰੋਕਿਆ।
ਜੀ ਜੀ ਜੀ।
ਕਿਉਂ? ਕਿਉਂਕਿ ਉਹਨਾਂ ਦਾ ਦਿਮਾਗ ਇੰਨਾ ਛੋਟਾ ਹੋ ਚੁੱਕਿਆ, ਉਹਨਾਂ ਦੀ ਸੋਚ, ਉਹਨਾਂ ਦੀ ਸੋਚਣ ਮਤਲਬ ਸਮਝਣ ਦੀ ਸ਼ਕਤੀ ਇੰਨੀ ਛੋਟੀ ਹੋ ਚੁੱਕੀ ਹੈ ਵੀ ਉਹ ਸਮਝਦਾ ਹੀ ਨਹੀਂ।
ਹਾਂ
ਉਹ ਸਮਝਦਾ ਵੀ ਮੇਰੀ ਜੋ ਲਾਈਫ ਹੈ ਉਹ ਸਿਰਫ ਉਹ ਇੱਕ ਛੇ ਪੁਆਇੰਟ ਦੋ ਇੰਚ ਦੇ ਫੋਨ ਦੇ ਆਸ-ਪਾਸ ਹੈ ਜਾਂ ਮੇਰੇ ਬੈੱਡ ਦੇ ਵਿੱਚ ਹੈ ਜਿੱਥੇ ਮੈਂ ਬਹਿ ਕੇ ਗੇਮਾਂ ਖੇਲਣੀਆਂ ਜਾਂ ਕੁਛ ਕਰਨਾ।
ਹਾਂ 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 ਹਾਂ
ਸੋ ਯੂਥ ਨੂੰ ਆਉਣਾ ਚਾਹੀਦਾ, ਰੋਡ ਦੇ ਉੱਤੇ ਆਓ, ਪਾਰਕ ਦੇ ਉੱਤੇ ਜਾਓ। ਜੇ ਤੁਹਾਡੇ ਏਰੀਏ 'ਚ ਪਾਰਕ ਨਹੀਂ, ਰੋਡ ਬਣੀ ਹੋਈ ਹੈ, ਰੋਡ ਦੀ ਸਾਈਡ 'ਤੇ ਐਕਸਰਸਾਈਜ਼ ਕਰ ਲਓ, ਆਪਣੇ ਘਰ ਦੇ ਬਾਹਰ ਕਰੋ, ਬਟ ਆਪਣੀ ਬੋਡੀ ਨੂੰ ਫਿਜ਼ੀਕਲੀ ਫਿੱਟ ਤਾਂ ਬਣਾਓ।
ਹਾਂ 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 ਹਾਂ
ਕਿਉਂਕਿ ਅਸੀਂ ਯੂਥ, ਅੱਜ ਦਾ ਯੂਥ, ਇਹ ਤਾਂ ਇਹਨੇ ਇਹ ਵੱਡੇ ਸੀ ਸਾਡੇ, ਇਹਨਾਂ ਨੇ ਫਿਊਚਰ ਦੇਖ ਲਿਆ, ਇਹਨਾਂ ਨੇ ਆਪਣੀ ਪਾਸਟ ਲਾਈਫ ਇੰਜੋਏ ਕਰ ਲਈ।
ਹਾਂ ਜੀ
ਅੱਜ ਦਾ ਯੂਥ ਸਾਡਾ ਫਿਊਚਰ ਹੈ।
ਜੀ
ਅੱਜ ਦਾ ਯੂਥ ਜੇ ਮੰਜੇ 'ਤੇ ਪੈ ਗਿਆ, ਅੱਜ ਦੇ ਯੂਥ ਨੂੰ ਸਰਵਾਈਕਲ ਦੀ ਪ੍ਰੋਬਲਮ ਹੋ ਗਈ, ਅੱਧਾ ਘੰਟਾ ਖੜ੍ਹਨਾ ਪਵੇ ਆਪਣੇ ਪੈਰਾਂ 'ਤੇ, ਫਿਰ ਕੀ ਫਾਇਦਾ?
ਹਾਂ ਜੀ ਜੀ
ਕਿੱਥੋਂ ਦੀ ਅਸੀਂ ਆਪਣੇ ਦੇਸ਼ ਨੂੰ ਇੱਕ ਡਿਵੈਲਪ ਦੇਸ਼ ਦੀ ਵੱਲ ਲੈ ਕੇ ਜਾਵਾਂਗੇ ਜੇ ਸਾਡਾ ਯੂਥ ਹੀ ਨਹੀਂ ਚੱਲ ਸਕਦਾ।
ਬਿਲਕੁਲ ਬਿਲਕੁਲ ਜੀ। ਤੁਸ਼ਾਰ ਜੀ, ਕਿੰਨੀ ਉਮਰ ਹੈ ਤੁਹਾਡੀ?
ਜੀ, ਮੇਰੀ ਉਮਰ ਚੌਵੀ ਸਾਲ।
ਔਰ ਦੇਖ ਸਕਦੇ ਹੋ ਕਿ ਤੁਸ਼ਾਰ ਜੀ ਦੀ ਜਿਹੜੀ ਉਮਰ ਹੈਗੀ ਹੈ ਚੌਵੀ ਸਾਲ ਦੀ ਹੈ, ਪਰ ਚੌਵੀ ਸਾਲ ਦੀ ਉਮਰ ਦਾ ਜਿਹੜਾ ਤਜਰਬਾ ਹੈਗਾ ਵਾ, ਔਰ ਇਹਨਾਂ ਨੇ ਬੜੀ ਛੋਟੀ ਜਿਹੀ ਉਮਰ ਨੂੰ ਲੈ ਕੇ ਬੜਾ ਵਧੀਆ ਇਹਨਾਂ ਨੇ ਜਵਾਬ ਦਿੱਤਾ ਹੈਗਾ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਬਜ਼ੁਰਗਾਂ ਨਾਲ ਵੀ ਗੱਲਬਾਤ ਕਰਾਈ ਹੈ, ਜਿਨ੍ਹਾਂ ਦੀ ਉਮਰ ਅੱਸੀ ਔਰ ਪਚਾਸੀ ਦੱਸੀ ਜਾ ਰਹੀ ਹੈ, ਤੇ ਜਿਹੜੇ ਦੂਸਰੇ ਆਪਣੇ ਬਜ਼ੁਰਗ ਹੈਗੇ ਉਹ ਪੈਂਹਠ ਏਜ ਦੱਸੀ ਜਾ ਰਹੀ ਹੈ। ਤੇ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਕਮੈਂਟਾਂ ਰਾਹੀਂ ਸਾਂਝਾ ਕਰਿਓ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ, ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।